ਨਵਜੋਤ ਸਿੰਘ ਸਿੱਧੂ ਲੰਘੇ ਕੁਝ ਸਮੇਂ ਤੋਂ ਜਿੱਥੇ ਆਪਣੀ ਹੀ ਪਾਰਟੀ ਦੇ ਨਾਲ ਨਾਰਾਜ਼ ਨਜ਼ਰ ਆ ਰਹੇ ਸੀ, ਉਹਨਾਂ ਦਾ ਆਪਣੀ ਹੀ ਪਾਰਟੀ ਦੇ ਨਾਲ ਵਿਵਾਦ ਚੱਲਦਾ ਲੱਗ ਰਿਹਾ ਸੀ, ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਡਟ ਕੇ ਖੜੇ ਨਜ਼ਰ ਆ ਰਹੇ ਨੇ। ਕਿਸਾਨਾਂ ਦੇ ਹੱਕ ਦੇ ਵਿੱਚ ਪ੍ਰੈਸ ਕਾਨਫਰੰਸਸ ਕਰਦੇ ਨਜ਼ਰ ਆ ਰਹੇ ਨੇ। ਨਵਜੋਤ ਸਿੰਘ ਸਿੱਧੂ ਨੇ ਸੈਂਟਰ ਸਰਕਾਰ ਦੀ, ਕੇਂਦਰ ਸਰਕਾਰ ਦੀ ਇੱਕ ਇਹੋ ਜਿਹੀ ਪੋਲ ਖੋਲ ਦਿੱਤੀ ਜਿਸ ਤੋਂ ਬਾਅਦ ਹੋਸ਼ ਉੱਡ ਜਾਣਗੇ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਸੋਲਾਂ ਲੱਖ ਕਰੋੜ ਰੁਪਏ ਦਾ ਕਰਜ਼ਾ ਕਾਰਪੋਰੇਟ ਘਰਾਣਿਆਂ ਦਾ ਕੇਂਦਰ ਸਰਕਾਰ ਨੇ ਮਾਫ ਕੀਤਾ ਹੈ। ਸੋਲਾਂ ਲੱਖ ਕਰੋੜ ਰੁਪਏ ਦਾ ਕਰਜ਼ਾ ਮਾਫ ਕੀਤਾ ਗਿਆ ਆ ਕਾਰਪੋਰੇਟ ਘਰਾਣਿਆਂ ਦਾ, ਜਿਸ ਦੇ ਉੱਤੇ ਸਾਫ਼ ਤੌਰ ਦੇ ਉੱਤੇ ਨਵਜੋਤ ਸਿੱਧੂ ਕਹਿੰਦੇ ਨੇ ਕਿ ਅਮੀਰਾਂ ਦੇ ਕਰਜ਼ੇ ਕੇਂਦਰ ਦੀ ਸਰਕਾਰ ਮਾਫ ਕਰਦੀ ਪਈ ਹੈ, ਜਦਕਿ ਕਿਸਾਨਾਂ ਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਜਿਹੜਾ ਉਹ ਕੀਤਾ ਜਾ ਰਿਹਾ। ਦੱਸ ਦਈਏ ਕਿ ਕਿਸਾਨਾਂ ਦੀਆਂ ਮੁੱਖ ਮੰਗਾਂ ਦੇ ਵਿੱਚੋਂ ਇੱਕ ਮੰਗ ਇਹ ਵੀ ਹੈ ਕਿ ਉਹਨਾਂ ਦਾ ਜਿਹੜਾ ਕਰਜ਼ਾ ਆ ਉਹਨਾਂ ਦੇ ਉੱਤੇ ਪਿਆ ਹੋਇਆ, ਜਿਸ ਦੇ ਨਾਲ ਕਿਸਾਨ ਜੂਝ ਰਹੇ ਨੇ, ਉਸ ਨੂੰ ਮਾਫ ਕੀਤਾ ਜਾਵੇ ਤਾਂ ਕਿ ਕਿਸਾਨ ਅੱਗੇ ਵੱਧ ਕੇ ਬਗੈਰ ਖੁਦਕੁਸ਼ੀ ਕੀਤੇ ਕਿਸਾਨ ਆਪਣਾ ਘਰ-ਬਾਰ ਪਾਲ ਸਕੇ, ਆਪਣੀ ਖੇਤੀ ਕਰ ਸਕੇ। ਖੈਰ, ਇਹਨਾਂ ਚੀਜ਼ਾਂ ਨੂੰ ਲੈ ਕੇ ਸਾਫ਼ ਤੌਰ ਦੇ ਉੱਤੇ ਨਵਜੋਤ ਸਿੰਘ ਸਿੱਧੂ ਕੇਂਦਰ ਦੇ ਖਿਲਾਫ ਬੋਲਦੇ ਨਜ਼ਰ ਆ ਰਹੇ ਨੇ। ਕਿਹਾ ਕਿ ਭਾਵੇਂ ਉਹ ਇਸ ਤੋਂ ਪਹਿਲਾਂ ਕਾਂਗਰਸ ਦੀ ਸਰਕਾਰ ਹੋਵੇ, ਡਾਕਟਰ ਮਨਮੋਹਨ ਸਿੰਘ ਨੇ ਜ਼ਰੂਰ ਕਰਜ਼ਾ ਮਾਫ ਕੀਤਾ ਸੀ, ਬਹੱਤਰ ਹਜ਼ਾਰ ਕਰੋੜ ਰੁਪਏ ਦੇ ਕਰੀਬ ਕਰਜ਼ਾ ਮਾਫ ਕੀਤਾ ਸੀ, ਪਰ ਕੇਂਦਰ ਦੀ ਸਰਕਾਰ ਨੇ ਹੁਣ ਸੋਲਾਂ ਲੱਖ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਆ ਉਹ ਮਾਫ ਕਰ ਦਿੱਤਾ ਆ ਕਾਰਪੋਰੇਟ ਘਰਾਣਿਆਂ ਦਾ, ਜਿਸ ਦੇ ਨਾਲ ਕਿਸਾਨਾਂ ਦੇ ਨਾਲ ਜ਼ਰੂਰ ਵਿਤਕਰਾ ਕੀਤਾ ਜਾ ਰਿਹਾ। ਨਵਜੋਤ ਸਿੰਘ ਸਿੱਧੂ ਦਾ ਇਹ ਬਿਆਨ ਉਸ ਵੇਲੇ ਸਾਹਮਣੇ ਆਉਂਦਾ ਜਦੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਨਵਜੋਤ ਸਿੰਘ ਸਿੱਧੂ ਭਾਜਪਾ ਜੁਆਇਨ ਕਰ ਸਕਦੇ ਨੇ, ਅੰਦਰ ਖਾਤੇ ਉਹਨਾਂ ਦੇ ਭਾਜਪਾ ਦੇ ਨਾਲ ਲਿੰਕਸ ਨੇ, ਇਹ ਚਰਚਾਵਾਂ ਚੱਲਦੀਆਂ ਪਈਆਂ ਸੀ। ਉਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਇੱਕ ਤੀਰ ਨਾਲ ਦੋ ਨਿਸ਼ਾਨੇ ਜ਼ਰੂਰ ਮਾਰੇ ਨੇ। ਇੱਕ ਪਾਸੇ ਤਾਂ ਕਿਸਾਨਾਂ ਦੇ ਹੱਕ ਦੇ ਵਿੱਚ ਡਟ ਗਏ ਔਰ ਪੂਰੇ ਫੈਕਟਸ ਐਂਡ ਫਿਗਰਸ ਜਿਹੜੀਆਂ ਨੇ ਉਹ ਸਾਹਮਣੇ ਰੱਖ ਦਿੱਤੀਆਂ, ਔਰ ਨਾਲ ਦੀ ਨਾਲ ਇਹ ਵੀ ਕਲੀਅਰ ਕਰ ਦਿੱਤਾ ਕਿ ਉਹ ਕੇਂਦਰ ਦੇ ਖਿਲਾਫ ਨੇ, ਕੇਂਦਰ ਸਰਕਾਰ ਦੀਆਂ ਪਾਲਿਸੀਜ਼ ਦੇ ਖਿਲਾਫ ਨੇ, ਜਿਸ ਵਾਸਤੇ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਇਹ ਬਿਆਨ ਜ਼ਰੂਰ ਸਾਹਮਣੇ ਆਇਆ ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਦੀਆਂ ਇਹਨਾਂ ਪਾਲਿਸੀਜ਼ ਦੀ ਨਿਖੇਧੀ ਕੀਤੀ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਆ ਕਿ ਕੇਂਦਰ ਦੀ ਸਰਕਾਰ ਨੇ ਆਪਣੇ ਇਸ ਕਾਰਜਕਾਲ ਦੇ ਵਿੱਚ ਕੁੱਲ ਸੋਲਾਂ ਲੱਖ ਕਰੋੜ ਰੁਪਏ ਦਾ ਕਰਜ਼ਾ ਕਾਰਪੋਰੇਟ ਘਰਾਣਿਆਂ ਦਾ ਰੱਦ ਕੀਤਾ ਹੈ, ਖਾਰਜ ਕੀਤਾ ਹੈ, ਔਰ ਦੂਜੇ ਪਾਸੇ ਕਿਸਾਨਾਂ ਨਾਲ ਇਹ ਵਿਤਕਰਾ ਕੀਤਾ ਜਾ ਰਿਹਾ। ਹਾਲਾਤ ਤਣਾਅਪੂਰਵਕ ਨੇ, ਕਿਸਾਨ ਆਪਣਾ ਅੰਦੋਲਨ ਚਲਾ ਰਹੇ ਨੇ, ਆਪਣੀਆਂ ਮੰਗਾਂ ਮਨਵਾਉਣ ਦੇ ਵਾਸਤੇ ਬਾਰਡਰਾਂ ਤੇ ਬੈਠੇ ਹੋਏ ਨੇ ਔਰ ਉਹਨਾਂ ਦੇ ਹੱਕ ਦੇ ਵਿੱਚ ਨਵਜੋਤ ਸਿੱਧੂ ਡਟਦੇ ਨਜ਼ਰ ਆ ਰਹੇ ਨੇ।
ਮਾਡਲ ਖੇਤੀ ਦੇ ਬਣੇ ਨੇ, ਜਿਹੜੀਆਂ ਸਬਸਿਡੀਆਂ ਨੇ, ਤੁਹਾਨੂੰ ਲੱਗਦਾ ਉਹ ਕਿਸਾਨਾਂ ਕੋਲ ਗਈਆਂ ਨੇ ਕਿ ਕਾਰਪੋਰੇਟ ਘਰਾਣਿਆਂ ਦੀ ਜੇਬਾਂ 'ਚ ਗਈਆਂ?
ਜੀ ਸਰ। ਜੀ ਸਰ। ਦੇਖੋ, ਮੈਂ ਤੁਹਾਨੂੰ ਅੱਜ ਇੱਕ ਗੱਲ ਬੜੇ ਧਿਆਨ ਨਾਲ ਕਹਿ ਰਿਹਾ, ਜਦੋਂ ਮੈਂ ਸੋਲਾਂ ਲੱਖ ਕਰੋੜ ਦੀ ਗੱਲ ਕਰਦਾ, ਇਹ ਕੀ ਹੈ ਮਹਾਰਾਜ? ਤੁਸੀਂ ਦੱਸੋ ਸਹੀ, ਇੰਨਾ ਹੀ ਕਰਜ਼ਾ ਕਿਸਾਨਾਂ ਤੇ। ਤੁਸੀਂ ਦੇਖੋ ਬੇਟਾ, ਜੇ ਬੈਂਕਾਂ ਦਾ ਵੀ ਕਰਦੀ ਹੈ ਨਾ, ਤੇ ਉਹ ਵੀ ਬੜੀ ਵੱਡੀ ਰਾਹਤ ਹੈ, ਕਿਸਾਨ ਖੁਦਕੁਸ਼ੀ ਨਹੀਂ ਕਰੇਗਾ, ਉਹ ਸੂਦ ਸਾਦ ਨਹੀਂ ਪਏਗਾ। ਤੇ ਆੜ੍ਹਤੀਆ ਵੀਰਾਂ ਨੂੰ ਕਹੀਏ ਯਾਰ ਤੁਸੀਂ ਥੋੜਾ ਬਹੁਤਾ ਛੱਡੋ, ਮਾੜਾ ਮੋਟਾ ਤੁਹਾਡੇ ਨਾਲ ਤੁਸੀਂ, ਉਹ ਤੇ ਆਪ ਮੰਨਦੇ ਆ ਵੀ ਭਾਈ ਸਾਡੀ ਜਿਹੜੀ ਦੁਕਾਨ ਵੀ ਹੈ, ਜਿਹੜਾ ਸਾਡਾ ਸਾਰਾ ਕਿੱਤਾ ਹੈ, ਉਹ ਕਿਸਾਨਾਂ ਕਰਕੇ ਚੱਲਦਾ। ਉਹਨਾਂ ਦੀ ਆਪਸੀ ਮਤਲਬ ਇੱਕ ਮੂੰਹ ਦੋ ਅੱਖਾਂ ਵਾਲਾ ਰਿਸ਼ਤਾ ਹੈ, ਪਰ ਕੁਛ ਕਰੀਏ ਤੇ ਸਹੀ।
Subscribe to One India channel and never miss an update.